ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਕਮਾਲਪੁਰ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਅੱਜ ਟੋਟਲ ਤਿੰਨ ਆਪਾਂ ਝੋਟੀਆਂ ਦਿਖਾਈਆਂ। ਇੱਕ ਬਿਲਕੁਲ ਤਿਆਰੀ ਤੇ ਆ, ਜਿਹੜੀ ਤੁਸੀਂ ਇਹ ਨਾਲ ਵੇਖ ਰਹੇ ਜੇ ਝੋਟੀ। ਇੱਕ ਇੱਧਰ ਜਿਹੜੀ ਆਪਾਂ ਤੁਹਾਨੂੰ ਔਂਸਰ ਦਿਖਾ ਰਹੇ ਆ, ਠੀਕ ਆ ਜੀ। ਬਣੀ ਸੌਰੀ ਜ਼ਰੂਰ ਹੈਗੀ ਆ, ਮਾਲੀ ਤੋਂ ਬਣੀ ਸੌਰੀ ਆ। ਮੀਣੀ ਵੀ ਤੁਸੀਂ ਕਹਿ ਸਕਦੇ ਜੇ, ਢਾਲੀ ਵੀ ਆਉਂਦੀ ਤੇ ਨੀਲੀ ਰਾਵੀ ਦੇ ਵਿੱਚ ਵੀ ਆ। ਆਕਾਸ਼, ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ ਜੀ।
ਲੈ ਵੀ ਆਕਾਸ਼, ਜਿਹੜੀ ਇਹ ਝੋਟੀ ਆ ਆਪਣੇ ਕੋਲ, ਇਹ ਬਣੀ ਸੌਰੀ ਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ ਹਾਂਜੀ ਵੀਰ ਜੀ। ਵੀਰ ਜੀ, ਆਏ ਨੂੰ 25 26 ਦਿਨ ਹੋ ਗਏ ਜੀ।
25 26 ਦਿਨ ਹੋ ਗਏ ਆ। ਨੀਲੀ ਰਾਵੀ ਮਾਲੀ ਤੋਂ ਬਣੀ ਆਪਣੇ ਤੋਂ ਹੀ?
ਆਪਣੇ ਮਾਲੀ ਤੋਂ ਬਣੀ ਵੀਰ।
ਲਓ ਵੀ ਆਕਾਸ਼ ਹੋਣਾਂ ਦੇ, ਆਜ਼ਾਦ ਵੀਰ ਹੋਣਾਂ ਦੇ ਘਰ ਦਾ ਮਾਲੀ ਆ, ਨੀਲੀ ਰਾਵੀ ਦਾ ਮਾਲੀ ਆ। ਉਸੇ ਮਾਲੀ ਤੋਂ ਦੋਸਤੋ ਜੰਪ ਹੋਈ ਆ, ਬਣੀ ਸੌਰੀ ਆ। ਅੱਜ 20 22 25 ਕੁ ਦਿਨ ਦਾ ਸਮਾਂ ਹੋ ਗਿਆ। ਅੱਖ ਉੱਖ ਬਿਲਕੁਲ ਬਿੱਲੀ ਮਣਕੀ ਆ, ਸਟੇਟ ਪਟਾ। ਤੇ ਇਧਰਲਾ ਸਿੰਗ ਵੀ ਆਪਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆ ਜਰਕ ਮਾਰਦਾ, ਠੀਕ ਆ ਜੀ, ਜਿਵੇਂ ਆਪਾਂ ਮੀਣੀਆਂ ਝੋਟੀਆਂ ਮੱਝਾਂ ਦੇਖਦੇ ਆ, ਇੱਕ ਸਿੰਗ ਹਿੱਲਦਾ ਤੇ ਮੀਨ ਹੈਗਾ। ਨੀਲੀ ਰਾਵੀ ਦੇ ਵਿੱਚ ਬਿਲਕੁਲ ਸਟੇਟ ਪਟਾ। ਚਾਰੇ ਥਣ ਆ, ਕੋਈ ਪੰਜਵੀਂ ਫੋੜ ਛਾਂਗ ਨਹੀਂ ਮਿਲੂਗੀ ਤੁਹਾਨੂੰ ਨਾਲ। 22 25 ਕੁ ਦਿਨ ਦਾ ਸਮਾਂ ਹੋ ਗਿਆ ਜਿਹੜਾ ਇਹਨੂੰ ਅੱਜ ਬਣੀ ਸੌਰੀ ਨੂੰ। ਤੇ ਮੁੱਲ ਵੀ ਬੜਾ ਜਾਇਜ਼ ਆ, 35 38 ਹਜ਼ਾਰ ਡਿਮਾਂਡ ਕੁਛ ਵੀ ਕਰਾ ਲਓ। ਇਹ ਆਪਣੇ ਕਾਹ ਚ 32,000 ਦੀ?
32,000 ਦੀ ਵੀਰ ਜੀ।
32,000 ਦੀ।
ਹਾਂਜੀ।
ਲਓ ਵੀ ਇਹ 32,000 ਦੀ ਤੁਹਾਨੂੰ ਅੱਜ ਝੋਟੀ ਮਿਲ ਜੂਗੀ। ਯੈਸ ਨੋ। ਇੱਧਰ ਇੱਕ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾਵਾਂਗੇ, 8 ਮਹੀਨਿਆਂ ਦੀ ਗੱਭਣ ਆ, 2 ਮਹੀਨੇ ਹਜੇ ਸੰਨ ਵਿਚਾਲੇ ਸਮਾਂ ਬਾਕੀ ਆ। ਬਾਕੀ ਮੇਰਾ ਭਰਾ ਇਹਦੇ ਤੇ ਵੀ ਤੁਸੀਂ ਟਰਾਈ ਮਾਰ ਸਕਦੇ ਜੇ, 75,000 ਡਿਮਾਂਡ ਆ ਤੇ ਲੈ ਤੇ ਜਿਹੜੀ ਆ ਬਿਲਕੁਲ 70,000। ਸੋ ਝੋਟੀ ਇਹ ਵੀ ਚੰਗੀ ਆ, 8 ਮਹੀਨੇ ਕੰਪਲੀਟ ਕਰ ਗਈ ਆ, ਨੌਵਾਂ ਲੱਗਾ। ਸੋ 2 ਮਹੀਨੇ ਹਜੇ ਦਾ ਸਮਾਂ ਬਾਕੀ ਆ। ਇਹ ਬਣੀ ਸੌਰੀ ਆ 25 ਦਿਨਾਂ ਦੀ, ਇਹ 32,000 ਦੀ ਮਿਲ ਜੂਗੀ। ਸੋ ਦੋਵੇਂ ਨੀਲੀ ਰਾਵੀ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਠੀਕ ਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।